ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? Welcome ਕਰਦੇ ਹਾਂ Ravneet Vlogs ਦੇ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੁਹਾਨੂੰ ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਇੱਥੇ ਰਵਨੀਤ ਵੀ ਉੱਠ ਗਈ ਸੀਗੀ। ਟਾਈਮ ਹੈ ਜੀ ਸਵੇਰ ਦਾ ਚਾਹ ਦਾ। ਇੱਥੇ ਨਹਾ ਧੋ ਕੇ ਮੈਂ ਪੀ ਰਹੀ ਹਾਂ ਆਪਣੀ ਚਾਹ, ਸਾਰਿਆਂ ਲਈ ਲਿਆਈ ਹਾਂ, ਖੁਸ਼ੀ ਨੇ ਵੀ ਉਠਾ ਲਿਆ ਸੀ। ਇਸ ਤੋਂ ਬਾਅਦ ਚਾਹ ਪੀਣ ਤੋਂ ਬਾਅਦ ਫਿਰ ਮੈਂ ਆ ਗਈ ਸੀਗੀ ਕਿਚਨ 'ਚ, ਸਬਜ਼ੀ ਵਗੈਰਾ ਬਣਾਉਣ ਦੀ ਤਿਆਰੀ ਕਰ ਰਹੀ ਸੀਗੀ। ਇੱਥੇ ਮੈਂ ਛੋਲੀਆਂ ਬਣਾਉਣ ਦੀ ਤਿਆਰੀ ਕਰ ਰਹੀ ਸੀਗੀ, ਬਟ ਛੋਲੀਆਂ ਨਾ ਇੰਨਾ ਖਾਸ ਪਸੰਦ ਨਹੀਂ ਹੈ ਮੈਨੂੰ, ਪਰ ਖੁਸ਼ੀ ਨੂੰ ਬਹੁਤ ਜ਼ਿਆਦਾ ਪਸੰਦ ਹੈ ਔਰ ਇਹਦੇ ਨਾਨਕੇ ਬਣਦਾ ਇਹ ਜ਼ਿਆਦਾ। ਇਹਨੂੰ ਵੈਸੇ ਮੇਰੇ ਹੱਥ ਦਾ ਪਸੰਦ ਵੀ ਨਹੀਂ ਆਇਆ ਸੀ। ਔਰ ਇਹ ਸਾਡੇ ਘਰ 'ਚ ਵੈਸੇ ਬਣਦਾ ਵੀ ਬਹੁਤ ਘੱਟ ਹੈ, ਰੇਅਰ ਹੀ ਕਿਤੇ 6-7 ਮਹੀਨਿਆਂ 'ਚ ਇੱਕ ਅੱਧੀ ਵਾਰ ਬਣਦਾ, ਬਹੁਤ ਘੱਟ ਬਣਾਈਦਾ ਇਹ। ਖੈਰ, ਫਿਰ ਮੈਂ ਲੱਗ ਗਈ ਸੀਗੀ ਆਪਣਾ ਤੜਕਾ ਲਗਾਉਣ, ਕਿਉਂਕਿ ਇਹ ਖੁਸ਼ੀ ਦੀ ਫਰਮਾਇਸ਼ 'ਤੇ ਹੀ ਆਇਆ ਸੀਗਾ ਅਤੇ ਮੈਂ ਕਿਹਾ ਚਲੋ ਆਪਾਂ ਬਣਾ ਲਈਏ। ਹੁਣ ਇੱਥੇ ਮੈਂ ਤੜਕੇ ਦੇ ਵਿੱਚ ਸਾਰਾ ਕੁਝ ਇਕੱਠਾ ਹੀ ਪੀਸ ਲਿਆ ਸੀਗਾ। ਇਕੱਠਾ ਪੀਸ ਕੇ ਅਤੇ ਫਿਰ ਹੁਣ ਇਹਦੇ ਵਿੱਚ ਆਪਾਂ ਪਾ ਰਹੇ ਸੀਗੇ ਬੇਸਿਕ ਮਸਾਲੇ, ਨਮਕ, ਮਿਰਚ, ਹਲਦੀ। ਅਤੇ ਬੇਸਿਕ ਮਸਾਲੇ ਐਡ ਕਰਨ ਤੋਂ ਬਾਅਦ ਫਿਰ ਦੇਖੋ ਥੋੜ੍ਹਾ ਜਿਹਾ ਪਾਣੀ ਲੈ ਕੇ ਇਸੇ ਜੱਗ ਦੇ ਵਿੱਚ ਅਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੀ ਗ੍ਰੇਵੀ ਬਣਾ ਰਹੇ ਸੀਗੇ। ਵੈਸੇ ਬਣਿਆ ਤਾਂ ਤਰੀ ਵਾਲਾ ਬਣਾਇਆ ਸੀਗਾ, ਬਟ ਇੱਥੇ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣਾ ਗ੍ਰੇਵੀ ਟਾਈਪ 'ਚ ਕਰਕੇ। ਅਤੇ ਇਹ ਕੁੱਕਰ ਮੈਂ ਦਿਖਾ ਰਹੀ ਸੀਗੀ, ਇਹਦੀ ਨਾ ਸੀਟੀ ਜਿਹੜੀ ਹੈ ਇਹ ਖਰਾਬ ਹੋ ਗਈ, ਪਤਾ ਨਹੀਂ ਕਿਵੇਂ ਵਿਸਲ ਦੇ ਵਿੱਚੋਂ ਇਹ ਨਿਕਲ ਗਈ। ਫਿਰ ਇਹਨੂੰ ਮੈਂ ਟਾਈਟ ਕਰਕੇ ਲਗਾਇਆ ਤਾਂ ਸੀਗਾ, ਬਟ ਇਹਦਾ ਇੱਕ ਪੰਗਾ ਹੋ ਗਿਆ ਕਿ ਇਹ ਸੀਟੀ ਹੁਣ ਮੈਨੂੰ ਉੱਪਰ ਚੱਕਣੀ ਪੈਂਦੀ ਹੈ। ਇਹ ਇਹਦੇ ਵਿੱਚ ਮਤਲਬ ਹੋ ਗਈ ਥੋੜ੍ਹੀ ਗੜਬੜ। ਬਟ ਮੈਨੂੰ ਇਹ ਕੁੱਕਰ ਸੱਚੀ ਦੱਸਾਂ, ਇਹ ਜਿਹੜਾ ਛੋਟਾ ਕੁੱਕਰ ਹੈ ਨਾ ਇਹ ਵਾਲਾ, ਮੈਨੂੰ ਇਹ ਬਹੁਤ ਪਸੰਦ ਹੈ ਇਹ ਵਾਲਾ, ਕਿਉਂਕਿ ਇਹਦੇ ਵਿੱਚ ਇੱਕ ਤਾਂ ਛੋਟੇ ਕੁੱਕਰ ਦੇ ਵਿੱਚ ਨਾ ਸਬਜ਼ੀ, ਕਿਉਂਕਿ ਅਸੀਂ ਹੈਗੇ ਤਿੰਨ ਜੀਅ ਹਾਂ, ਸਬਜ਼ੀ ਥੋੜ੍ਹੀ ਬਣਾਉਣੀ ਹੁੰਦੀ ਹੈ, ਇਸ 'ਚ ਬਹੁਤ ਜਲਦੀ ਸਬਜ਼ੀ ਬਣਦੀ ਹੈ। ਵੱਡੇ ਕੁੱਕਰ ਦੇ ਵਿੱਚ ਕਾਫੀ ਟਾਈਮ ਲੱਗ ਜਾਂਦਾ ਸਬਜ਼ੀ ਬਣਨ ਦੇ ਵਿੱਚ। ਵੱਡਾ ਵੀ ਹੈਗਾ, ਬਟ ਇਹ ਕੁਛ ਖਾਸ ਤਾਂ ਵੀ ਪਸੰਦ ਹੈ ਕਿ ਇਹ ਮੇਰੇ ਬ੍ਰਦਰ ਨੇ ਮੈਨੂੰ ਗਿਫਟ ਕੀਤਾ ਸੀ। ਅਤੇ ਇਹ ਦੇਖੋ, ਵੱਡਾ ਪੀਸ ਕੱਟ ਕੀਤਾ ਮੈਂ ਆਲੂ ਦਾ ਖੁਸ਼ ਰਵਨੀਤ ਦੇ ਲਈ। ਪਲੀਜ਼ ਰਵਨੀਤ ਦਾ ਸ਼ੋਰ ਜਿਹੜਾ ਇਹਨੂੰ ਅਵੋਇਡ ਕਰਿਓ। ਅਤੇ ਰਵਨੀਤ ਦੇ ਲਈ ਹੁਣ ਇੱਥੇ ਮੇਰੀ ਸਬਜ਼ੀ ਮੈਂ ਰੱਖ ਲਈ ਸੀਗੀ ਸਾਈਡ 'ਤੇ, ਬਣਨ ਲਈ ਤਿਆਰ ਸੀਗੀ, ਬਣ ਰਹੀ ਸੀਗੀ। ਅਤੇ ਫਿਰ ਇੱਕ ਸਾਈਡ ਮੈਂ ਫੁਲਕਿਆਂ ਦੀ ਤਿਆਰੀ ਕਰ ਲਈ ਸੀਗੀ। ਹੁਣ ਇੱਧਰ ਮੈਂ ਬਣਾ ਰਹੀ ਸੀਗੀ ਫੁਲਕੇ। ਘਿਓ ਦਿਖਾ ਰਹੀ ਸੀਗੀ ਕਿ ਘਿਓ ਕੱਢਿਆ ਸੀਗਾ ਜਿਹੜਾ, ਉਹ ਇੰਨਾ ਕੁ ਨਿਕਲਿਆ ਸੀ।
ਇਸ ਤੋਂ ਜ਼ਿਆਦਾ ਨਿਕਲਦਾ ਹੀ ਨਹੀਂ ਵੈਸੇ, ਜਦੋਂ ਇਕੱਠਾ ਹੁੰਦਾ, ਜਦੋਂ ਇਹ ਖਤਮ ਹੋਣ ਵਾਲਾ ਹੋ ਜਾਂਦਾ, ਫਿਰ ਉਨੀ ਕੁ ਮਲਾਈ ਹੀ ਜੁੜਦੀ ਹੈ ਤੇ ਉਹ ਆਪਾਂ ਨਾਲ ਦੀ ਨਾਲ ਹੀ ਤਾਜ਼ੀ ਮਲਾਈ ਦਾ ਨਾਲ ਦੀ ਨਾਲ ਬਣ ਜਾਂਦਾ ਹੈ ਨਾ। ਹਫ਼ਤੇ ਕੁ ਦੀ ਮਲਾਈ ਹੁੰਦੀ ਹੈ ਸ਼ਾਇਦ, ਮੇਬੀ ਹਫ਼ਤੇ 10 ਕੁ ਦਿਨ ਦੀ। ਤੇ ਚਲੋ ਇੰਨੀ ਹੁਣ ਇਸ ਤੋਂ ਬਾਅਦ ਫਿਰ ਆਪਾਂ ਰੋਟੀ ਰੂਟੀ ਖਾਣ ਤੋਂ ਬਾਅਦ ਆ ਗਏ ਹਾਂ ਆਪਣੀ ਕਲੀਨਿੰਗ 'ਤੇ। ਹੁਣ ਇੱਥੇ ਮੈਂ ਥੋੜ੍ਹਾ ਬਹੁਤ ਬੈੱਡ ਵਗੈਰਾ ਸ਼ੀਟਸ ਝਾੜ ਰਹੀ ਸੀਗੀ। ਧੁੱਪ ਦੇਖੋ ਕਿੰਨੀ ਵਧੀਆ ਆ ਰਹੀ ਹੈ, ਹੈ ਨਾ। ਤੇ ਹੁਣ ਧੁੱਪਾਂ ਵੀ ਨਿਕਲਣੀਆਂ ਸਟਾਰਟ ਹੋ ਗਈਆਂ ਨੇ ਜੀ। ਕੱਲ੍ਹ ਧੁੱਪ ਸੀਗੀ ਲੋਹੜੀ ਵਾਲੇ ਦਿਨ, ਤੇ ਲੋਹੜੀ ਵਾਲੇ ਦਿਨ ਦਾ ਹੀ ਵਲੋਗ ਹੈ। ਇੱਥੇ ਮੈਂ ਕਰ ਰਹੀ ਸੀਗੀ ਬੈੱਡ ਸ਼ੀਟ ਚੇਂਜ, ਕੋਟਨ ਦੀ ਬੈੱਡ ਸ਼ੀਟ ਵਿਛਾਤੀ, ਥੋੜ੍ਹੀ ਜਿਹੀ ਧੁੱਪ ਦੇਖੀ ਤੇ। ਇਸ ਤੋਂ ਬਾਅਦ ਦੇਖੋ ਜੀ, ਅਸੀਂ ਫਿਰ ਆ ਗਏ ਹਾਂ ਆਪਣੀ ਰਜਾਈ ਦੇ ਵਿੱਚ ਸਾਰਾ ਕੰਮ ਕਰਕੇ। ਫਿਰ ਮੈਂ ਥੋੜ੍ਹਾ ਬੈਠੀ ਜਦੋਂ, ਤੇ ਦੇਖੋ ਰਵਨੀਤ ਦੇ ਨਾਲ ਕਰ ਰਹੀ ਸੀਗੀ ਮਸਤੀ। ਇਹਦੇ ਵਾਲ ਸੀਗੇ ਇੱਥੇ ਗਿੱਲੇ, ਇਹਨੂੰ ਨਵਾਇਆ ਸੀਗਾ, ਇਹਦੇ ਵਾਲ ਗਿੱਲੇ ਸੀਗੇ ਇੱਥੇ। ਤੇ ਹੁਣ ਇੱਥੇ ਇਹਦੇ ਲਈ ਮੈਂ ਦੁੱਧ ਵੀ ਕੋਸਾ ਕਰ ਲਿਆ ਸੀ, ਕਿਉਂਕਿ ਇਹ ਨਹਾਈ ਸੀਗੀ ਨਾ, ਮੈਂ ਥੋੜ੍ਹਾ ਜਿਹਾ ਸੌਂਫ ਇਲਾਇਚੀ ਪਾ ਕੇ ਨਾ ਦੁੱਧ ਹਲਕਾ ਜਿਹਾ ਕੋਸਾ ਕਰ ਦਿੰਦੀ ਹੁੰਦੀ ਹਾਂ ਕਿ ਨਹਾਈ ਹੈ, ਇਹਨੂੰ ਬਸ ਠੰਡ ਨਾ ਲੱਗੇ। ਇਹ ਟੈਨਸ਼ਨ ਹੁੰਦੀ ਹੈ ਕਿ ਬੱਚੇ ਨੂੰ ਠੰਡ ਨਾ ਲੱਗੇ। ਪਰ ਖੈਰ, ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹੈ ਕਿ ਇਹਨਾਂ ਨੂੰ ਠੰਡ ਤੋਂ ਬਚਾ ਕੇ ਰੱਖਿਆ ਮੈਂ, ਤੇ ਇਹ ਬਚੇ ਵੀ ਰਹੇ ਆ ਇਸ ਵਾਰ। ਪਰਮਾਤਮਾ ਨੇ ਇੰਨਾ ਕੁ ਹੱਥ ਰੱਖਿਆ ਇਹਨਾਂ ਦੇ ਸਿਰ 'ਤੇ। ਮੈਨੂੰ ਠੰਡ ਜ਼ਰੂਰ ਲੱਗਦੀ ਰਹੀ ਹੈ, ਚਲੋ ਮੇਰੀ ਤਾਂ ਕੋਈ ਗੱਲ ਨਹੀਂ, ਖੈਰ ਹੈ। ਇਸ ਤੋਂ ਬਾਅਦ ਫਿਰ ਜੀ ਟਾਈਮ ਆ ਗਿਆ ਇੱਥੇ ਰਾਤ ਦਾ। ਰਾਤ ਨੂੰ ਖੁਸ਼ੀ ਕਹਿੰਦੀ, "ਮੰਮਾ, ਆਪਾਂ ਹੋਣਾ ਅੱਜ ਰੈਡੀ।" ਮੈਂ ਇਹਨੂੰ ਕਿਹਾ ਨਹੀਂ ਹੋਣਾ, ਇਹ ਕਹਿੰਦੀ ਨਹੀਂ ਹੋਣਾ ਰੈਡੀ, ਕਹਿੰਦੀ ਇਹ ਤਿਉਹਾਰ ਕਿਹੜਾ ਰੋਜ਼-ਰੋਜ਼ ਆਉਂਦੇ ਆ। ਫਿਰ ਮੈਂ ਕਿਹਾ ਚਲੋ ਬੱਚਾ ਕਹਿ ਰਿਹਾ, ਜਿੱਦ ਕਰ ਰਿਹਾ, ਤੇ ਚਲੋ ਆਪਾਂ ਇਹਦੀ ਮੰਨ ਹੀ ਲੈਂਦੇ ਹਾਂ, ਹੈ ਨਾ। ਫਿਰ ਅਸੀਂ ਤਿਆਰ ਤਿਉਰ ਹੋ ਕੇ ਇੱਕਦਮ ਹੀ ਸਾਡੇ, ਮਤਲਬ ਕਿ ਅਚਾਨਕ ਹੀ ਸਾਡੀ ਸਲਾਹ ਬਣ ਗਈ ਕਿ ਆਪਾਂ ਉੱਪਰ ਬੈਠ ਕੇ ਪਾਠ ਕਰਨਾ ਥੋੜ੍ਹੀ ਦੇਰ, ਹੈ ਨਾ, ਬੈਠਣਾ। ਤੇ ਫਿਰ ਅਸੀਂ ਆ ਗਏ ਸੀ ਜੀ ਇੱਥੇ ਉੱਪਰ। ਤੇ ਹੁਣ ਇੱਥੇ ਅਸੀਂ ਪਹਿਲੇ ਮੱਥਾ ਟੇਕਣ ਲਈ ਮੇਰਾ ਮਨ ਕੀਤਾ ਕਿ ਮੈਂ ਇੱਕ ਓਂਕਾਰ ਬਣਾਵਾਂ ਇੱਥੇ। ਫਿਰ ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਸੀਗੀ ਇੱਕ ਓਂਕਾਰ ਬਣਾਉਣ ਦੀ। ਤੇ ਇੱਥੇ ਪਹਿਲੇ ਮੈਂ ਇੱਕ ਓਂਕਾਰ ਬਣਾਇਆ। ਉਸ ਤੋਂ ਬਾਅਦ ਜੀ ਦੇਖੋ, ਫਿਰ ਆਪਾਂ ਇਹਨਾਂ ਨੇ ਅਗਰਬੱਤੀ ਵਗੈਰਾ ਕਰ ਦਿੱਤੀ ਸੀਗੀ, ਜੋ ਵੀ ਹੈ ਉਹ ਕਰਕੇ, ਤੇ ਫਿਰ ਅਸੀਂ ਬੈਠ ਗਏ ਸੀਗੇ ਇੱਥੇ ਬੱਚਿਆਂ ਨੂੰ ਲੈ ਕੇ। ਤੇ ਪ੍ਰੋਪਰ ਮੇਰੇ ਤੋਂ ਬਣ ਨਹੀਂ ਪਾਇਆ, ਪਰ ਚਲੋ ਜਿਵੇਂ ਵੀ ਬਣਿਆ ਆਪੇ ਵਾਹਿਗੁਰੂ ਕਬੂਲ ਕਰਨਗੇ ਇਹ।
ਤੇ ਜਿੰਨਾ ਕੁ ਸਾਡੇ ਤੋਂ ਹੋਇਆ ਹੈ ਨਾ, ਓਨਾ ਕੁ ਆਪਾਂ ਕਰ ਲਿਆ ਪੂਜਾ ਪਾਠ। ਸੋਚਿਆ ਨਹੀਂ ਸੀਗਾ ਕੁਛ ਵੀ ਇਸ ਤਰ੍ਹਾਂ ਦਾ, ਪਰ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ, ਬਹੁਤ ਸ਼ਾਂਤੀ ਮਿਲੀ ਆ ਮਨ ਨੂੰ ਕਿ ਚਲੋ ਚਾਹੇ ਥੋੜ੍ਹੀ ਦੇਰ ਲਈ ਹੀ ਸਹੀ, ਪਰ ਜਦੋਂ ਆਪਾਂ ਬੈਠੇ ਹਾਂ ਤੇ ਫਿਰ ਸਾਨੂੰ ਟਾਈਮ ਦਾ ਵੀ ਨਹੀਂ ਸੀ ਪਤਾ ਲੱਗਿਆ ਕਿ ਕਿੰਨਾ ਟਾਈਮ ਬੀਤ ਗਿਆ ਸੀਗਾ ਇੱਥੇ ਹੀ ਸਾਡਾ। ਜੋ ਅਸੀਂ ਸੋਚਿਆ ਵੀ ਨਹੀਂ ਸੀ, ਉਹ ਅਚਾਨਕ ਇੱਕਦਮ ਬਾਬਾ ਜੀ ਨੇ ਕਰਵਾ ਲਿਆ, ਹੈ ਨਾ। ਤੇ ਹੁਣ ਅਸੀਂ ਇੱਥੇ ਬੱਚਿਆਂ ਲੈ ਕੇ ਬੈਠੇ। ਦੇਖੋ ਰਵਨੀਤ ਜਿਹੜੀ ਹੈ ਨਾ, ਇਹ ਫਿਰ ਵੀ ਇੱਧਰ ਉੱਧਰ ਹੀ ਘੁੰਮਦੀ ਪਈ ਹੈ। ਸਾਡਾ ਧਿਆਨ ਕੁਛ ਇਹਦੇ ਵਿੱਚ ਵੀ ਸੀਗਾ। ਬੱਚਿਆਂ ਨਾਲ ਇਹ ਵੀ ਹੋ ਜਾਂਦਾ ਕਿ ਬੱਚਿਆਂ ਵਿੱਚ ਹੀ ਧਿਆਨ ਚਲਾ ਜਾਂਦਾ ਹੈ ਨਾ, ਧਿਆਨ ਭਟਕਦਾ ਇਹ ਜਦੋਂ ਬੱਚੇ ਤੰਗ ਕਰਦੇ ਆ ਨਾ, ਟਿੱਡੇ ਟਿੱਡੇ ਜਿਹੇ। ਤੇ ਇੱਥੇ ਮੈਂ ਥੋੜ੍ਹੇ ਬਹੁਤ ਮੰਗਵਾਏ ਸੀ ਇਹਨਾਂ ਤੋਂ ਫੁੱਲ, ਤੇ ਮੈਂ ਫੁੱਲ ਰੱਖ ਰਹੀ ਸੀਗੀ ਮੰਦਿਰ ਦੇ ਵਿੱਚ ਕਿ ਹੁੰਦਾ ਹੀ ਹੈ ਥੋੜ੍ਹਾ। ਇੱਥੇ ਵੀ ਫਿਰ ਮੈਂ ਫੁੱਲ ਰੱਖ ਕੇ ਇੱਕ ਓਂਕਾਰ ਦੀ ਥੋੜ੍ਹੀ ਵੀਡੀਓ ਬਣਾਈ। ਖੁਸ਼ੀ ਬਣਾ ਰਹੀ ਸੀਗੀ ਸਾਡੀ ਇੱਥੇ ਵੀਡੀਓ ਤੇ ਰਵਨੀਤ ਤੰਗ ਕਰ ਰਹੀ ਸੀਗੀ ਸਾਨੂੰ। ਉਸ ਤੋਂ ਬਾਅਦ ਅਸੀਂ ਬੈਠੇ ਸੀ, ਇੱਥੇ ਸ਼ਬਦ ਚੱਲ ਰਿਹਾ ਸੀਗਾ, ਫਿਰ ਅਸੀਂ ਨਾ ਸ਼ਬਦ ਸੁਣਦੇ ਪਏ ਸੀ ਇੱਥੇ। ਹਾਂਜੀ, ਤੇ ਇਹ ਰਵਨੀਤ ਤੰਗ ਕਰ ਰਹੀ ਸੀਗੀ, ਬਿਲਕੁਲ ਧਿਆਨ ਨਹੀਂ ਲਗਾਉਣ ਦੇ ਰਹੀ ਸੀਗੀ। ਚਲੋ ਜਿੰਨਾ ਵੀ ਹੈ, ਪਰਮਾਤਮਾ ਸਭ ਨੂੰ ਇਹ ਟਾਈਮ ਦੇਵੇ, ਹੋਰ ਕੁਛ ਹੋਵੇ ਨਾ ਹੋਵੇ, ਮਤਲਬ ਲਾਈਫ ਦੇ ਵਿੱਚ ਇੰਨਾ ਕੁ ਸਕੂਨ ਤਾਂ ਹੋਣਾ ਚਾਹੀਦਾ ਕਿ ਚਲੋ ਸਾਨੂੰ ਇਹ ਪਰਮਾਤਮਾ ਆਪਣੇ ਲੜ ਨਾਲ ਇੰਨਾ ਕੁ ਲਗਾ ਕੇ ਰੱਖੇ, ਹੈ ਨਾ, ਤੇ ਤਾਂ ਕਿ ਥੋੜ੍ਹੀ ਬਹੁਤ ਪੋਜ਼ੀਟਿਵਿਟੀ ਹਰ ਇੱਕ ਦੇ ਅੰਦਰ ਆਉਂਦੀ ਰਹੇ। ਬਹੁਤ ਕੋਸ਼ਿਸ਼ ਕਰੀਦੀ ਹੈ, ਪਰ ਦੇਖੋ ਇੱਥੇ ਫੇਰ ਇਹ ਤੰਗ ਕਰ ਰਹੀ ਸੀਗੀ ਸਾਨੂੰ ਖੁਸ਼ੀ ਕਿ ਅਸੀਂ ਸਾਰੇ ਡਿਸਟਰਬ ਹੋ ਰਹੇ ਸੀਗੇ ਇਹਦੇ ਤੋਂ। ਇਹ ਟਿਕ ਕੇ ਬੈਠ ਨਹੀਂ ਰਹੀ ਸੀ। ਡਰ ਤਾਂ ਲੱਗਦਾ ਸੀ, ਪਿੱਛੇ ਪੌੜੀਆਂ ਸੀਗੀਆਂ, ਵੀ ਕਿਤੇ ਗਿਰ ਵੀ ਨਾ ਜਾਵੇ। ਇਹ ਕਿਉਂ ਕਰਦੇ ਪਿੱਛੇ ਪਈ ਹੋਈ ਸੀ ਖਰਾਬ ਕਰਨ ਦੇ ਲਈ ਉਹਨੂੰ। ਫਿਰ ਅਸੀਂ ਇਸ ਤੋਂ ਬਾਅਦ 9:15 ਵਜੇ ਦਾ ਟਾਈਮ ਸੀਗਾ ਜਦੋਂ ਅਸੀਂ ਇੱਥੇ ਆਏ ਹਾਂ ਨੀਚੇ, ਲੋਹੜੀ ਵਗੈਰਾ ਅੱਗ ਕੀਤੀ ਹੈ, ਤੇ ਸਾਨੂੰ ਇੰਨਾ ਜ਼ਿਆਦਾ ਟਾਈਮ ਉੱਪਰ ਹੀ ਲੱਗ ਗਿਆ, ਪਤਾ ਹੀ ਨਹੀਂ ਲੱਗਿਆ। ਮਨ ਵੀ ਨਹੀਂ ਕਰ ਰਿਹਾ ਸੀਗਾ ਮਤਲਬ ਕਿ ਨੀਚੇ ਆਉਣ ਦਾ ਕੁਛ। ਚਲੋ ਫਿਰ ਇਸ ਤੋਂ ਬਾਅਦ ਆਪਾਂ ਕੀਤੀ ਜੀ ਲੋਹੜੀ ਦੀ ਤਿਆਰੀ। ਇੱਥੇ ਆਪਾਂ ਮੱਥਾ ਟੇਕਿਆ ਤੇ ਥੋੜ੍ਹੀ ਦੇਰ ਬੈਠੇ।
ਕਿਉਂ?
ਜਦੋਂ ਅੱਗ ਬਾਲਣੀ ਹੁੰਦੀ ਹੈ ਨਾ, ਇਸ ਟਾਈਮ 'ਤੇ ਬਹੁਤ ਜ਼ਿਆਦਾ ਗਰਮੀ ਲੱਗਣ ਲੱਗ ਜਾਂਦੀ ਹੈ, ਇੰਨੀ ਜ਼ਿਆਦਾ ਨਾ, ਬਹੁਤ ਜ਼ਿਆਦਾ। ਮੈਨੂੰ ਤਾਂ ਪਤਾ ਹੀ ਸੀਗਾ, ਇਸ ਕਰਕੇ ਫਿਰ ਮੈਂ ਸਵੈਟਰ ਵਗੈਰਾ ਕੁਛ ਨਹੀਂ ਪਾਈ ਵੀ ਅੱਗ ਦੇ ਅੱਗੇ ਗਰਮੀ ਤਾਂ ਲੱਗਣੀ ਹੈ। ਤੇ ਖੁਸ਼ੀ ਜਿੱਦ ਕਰਦੀ ਪਈ ਸੀ ਕਿ ਮੈਂ ਡਾਂਸ ਕਰਨਾ। ਫਿਰ ਇੱਥੇ ਹੁਣ ਇਹਦਾ ਡਾਂਸ ਹੋ ਗਿਆ ਸੀਗਾ ਸਟਾਰਟ, ਇਹ ਕਰ ਰਹੀ ਸੀਗੀ ਇੱਥੇ ਡਾਂਸ, ਇਹਨੂੰ ਬਹੁਤ ਸ਼ੌਂਕ ਸੀਗਾ। ਇਸ ਤੋਂ ਬਾਅਦ ਜੀ ਅਸੀਂ ਫ੍ਰੀ ਹੋ